ਆਖਰ ਕਿਸਾਨਾਂ ਨੂੰ ਆ ਗਿਆ ਕੇਂਦਰ ਦਾ ਪ੍ਰਪੋਜ਼ਲ, ਕਿਸਾਨਾਂ ਨੂੰ ਵੀ ਕੇਂਦਰ ਦਾ ਪ੍ਰਪੋਜ਼ਲ ਆਇਆ ਪਸੰਦ। ਅੱਜ ਕੇਂਦਰ ਦੇ ਜਿਹੜੇ ਸੈਕਟਰੀ ਉਹ ਪ੍ਰਿਆ ਰੰਜਨ ਅੱਜ ਖਨੌਰੀ ਬਾਰਡਰ ਦੇ ਉੱਤੇ ਪਹੁੰਚੇ, ਜਿੱਥੇ ਕਿ ਉਹਨਾਂ ਦੇ ਵੱਲੋਂ ਪਹੁੰਚ ਕੇ ਜਗਜੀਤ ਸਿੰਘ ਡੱਲੇਵਾਲ ਦਾ ਹਾਲ ਵੀ ਜਾਣਿਆ ਤੇ ਨਾਲ ਹੀ ਕੇਂਦਰ ਦਾ ਪ੍ਰਪੋਜ਼ਲ ਕਿਸਾਨਾਂ ਨੂੰ ਦੇ ਦਿੱਤਾ, ਜਿਸ ਤੋਂ ਬਾਅਦ ਕਿਸਾਨ ਵੀ ਵਿਚਾਰ ਵਟਾਂਦਰਾ ਕਰ ਰਹੇ ਨੇ। ਕੋਈ ਵੱਡਾ ਫੈਸਲਾ ਲਿਆ ਜਾ ਸਕਦਾ ਹੈ ਕਿ ਆਖਰ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਖਤਮ ਕਰਨਗੇ ਜਾਂ ਫਿਰ ਮੈਡੀਕਲ ਟਰੀਟਮੈਂਟ ਲੈਣਗੇ, ਕਿਉਂਕਿ ਕਿਸਾਨਾਂ ਨੇ ਹੁਣ ਬੰਦ ਕਮਰਾ ਮੀਟਿੰਗ ਕੀਤੀ ਆ। ਮੀਟਿੰਗ ਦੇ ਵਿੱਚ ਇਹੀ ਵਿਚਾਰ ਵਟਾਂਦਰਾ ਹੋ ਰਿਹਾ ਕਿ ਇਹ ਕੇਂਦਰ ਦਾ ਪ੍ਰਪੋਜ਼ਲ ਜਿਹੜਾ ਅਸੀਂ ਸਵੀਕਾਰ ਕਰੀਏ ਜਾਂ ਨਾ ਕਰੀਏ, ਕਿਉਂਕਿ ਕਿਸੇ ਵੱਡੇ ਖੇਤੀਬਾੜੀ ਮੰਤਰੀ ਦੇ ਨਾਲ ਜਾਂ ਕਿਸੇ ਹੋਰ ਮੰਤਰੀ ਦੇ ਨਾਲ ਕੇਂਦਰ ਦੇ ਨਾਲ ਜਿਹੜੀ ਗੱਲਬਾਤ ਚੱਲ ਸਕਦੀ ਆ ਕਿਸਾਨਾਂ ਦੀ, ਰਾਹ ਪੱਧਰਾ ਹੁੰਦਾ ਹੋਇਆ ਨਜ਼ਰ ਆ ਰਿਹਾ। ਪਹਿਲਾ ਕਦਮ ਜਿਹੜਾ ਕੇਂਦਰ ਦੇ ਵੱਲੋਂ ਕਿਸਾਨਾਂ ਵੱਲ ਵਧਾ ਦਿੱਤਾ ਗਿਆ, ਪਰ ਹੁਣ ਕਿਸਾਨ ਕੀ ਉਹ ਕਦਮ ਆਇਆ ਹੋਇਆ ਆਪਣੇ ਕਦਮ ਅੱਗੇ ਵਧਾਉਣਗੇ ਜਾਂ ਫਿਰ ਆਪ ਕਿਸਾਨ ਕਦਮ ਆਪਣਾ ਪਿੱਛੇ ਵੱਲ ਖਿੱਚਣਗੇ, ਕਿਉਂਕਿ ਕੇਂਦਰ ਨੇ ਤਾਂ ਆਪਣੇ ਜਿਹੜੇ ਮੰਤਰੀ ਉੱਥੇ ਭੇਜ ਦਿੱਤੇ ਗਏ ਨੇ, ਪ੍ਰਿਆ ਰੰਜਨ ਜਿਹੜੇ ਸੈਕਟਰੀ ਨੇ ਉਹ ਭੇਜ ਦਿੱਤੇ ਗਏ ਨੇ, ਤੇ ਹੁਣ ਕਿਸਾਨਾਂ ਦੇ ਹੱਕ ਦੇ ਕਿਸਾਨਾਂ ਦੇ ਪਾਲੇ ਦੇ ਵਿੱਚ ਕੇਂਦਰ ਨੇ ਗੇਂਦ ਸੁੱਟ ਦਿੱਤੀ ਆ। ਕਿ ਕਿਸਾਨ ਇਸ ਗੇਂਦ ਸੁੱਟਣ ਤੋਂ ਬਾਅਦ ਕੋਈ ਅਜਿਹਾ ਫੈਸਲਾ ਲੈਂਦੇ ਨੇ ਜਿਸ ਦੇ ਨਾਲ ਬਾਕੀ ਜਿਹੜੇ ਕਿਸਾਨ ਦੁਆਵਾਂ ਅਰਦਾਸਾਂ ਕਰ ਰਹੇ ਨੇ ਉਹਨਾਂ ਨੂੰ ਵੀ ਉਹ ਲੱਗੇ ਕਿ ਵਾਕਈ ਚਲੋ ਜਗਜੀਤ ਸਿੰਘ ਡੱਲੇਵਾਲ ਦੀ ਜਾਨ ਬਚ ਗਈ ਹੈ, ਜਗਜੀਤ ਸਿੰਘ ਡੱਲੇਵਾਲ ਕੀ ਮੈਡੀਕਲ ਟਰੀਟਮੈਂਟ ਲੈਣ ਨੂੰ ਤਿਆਰ ਹੋ ਜਾਣਗੇ। ਸਭ ਦੀਆਂ ਨਜ਼ਰਾਂ ਇਸੇ ਦੇ ਉੱਤੇ ਨੇ। ਥੋੜੀ ਹੀ ਦੇਰ ਦੇ ਬਾਅਦ ਜਿਹੜਾ ਕੋਈ ਵੱਡਾ ਫੈਸਲਾ ਖਨੌਰੀ ਬਾਰਡਰ ਤੋਂ ਆ ਸਕਦਾ, ਅਸੀਂ ਤੁਹਾਨੂੰ ਪਲ ਪਲ ਦੀ ਅਪਡੇਟ ਸਾਂਝੀ ਕਰ ਰਹੇ ਹਾਂ। ਪਹਿਲਾਂ ਵੀ ਅਸੀਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਸੀ ਕਿ ਜੋ ਡੱਲੇਵਾਲ ਦੇ ਨਾਲ ਮੁਲਾਕਾਤ ਕਰਨ ਦੇ ਲਈ ਜਿਹੜੇ ਕੇਂਦਰ ਦੇ ਨੁਮਾਇੰਦੇ ਭੇਜੇ ਨੇ, ਉਹ ਪੂਰੀ ਟੀਮ ਜਿਹੜੀ ਭੇਜੀ ਆ, ਪਰ ਹੁਣ ਪ੍ਰਪੋਜ਼ਲ ਜਿਹੜਾ ਆ ਉਹਨਾਂ ਦੇ ਵੱਲੋਂ ਰੱਖ ਦਿੱਤਾ ਕਿਸਾਨਾਂ ਦੇ ਲਈ। ਕਿਸਾਨਾਂ ਨੇ ਹੁਣ ਸਵੀਕਾਰ ਪ੍ਰਪੋਜ਼ਲ ਕਰਨਾ ਜਾਂ ਨਹੀਂ ਕਰਨਾ, ਇਹ ਕਿਸਾਨਾਂ ਦੇ ਜਿਹੜੇ ਪਾਲੇ ਦੇ ਵਿੱਚ ਗੇਂਦ ਕੇਂਦਰ ਦੇ ਵੱਲੋਂ ਸੁੱਟ ਦਿੱਤੀ ਗਈ ਆ। ਖੈਰ, ਦੂਜੇ ਪਾਸੇ ਜੇਕਰ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਦੀ ਗੱਲ ਕਰੀਏ ਤਾਂ ਉਹਨਾਂ ਦੀ ਸਿਹਤ ਲਗਾਤਾਰ ਵਿਗੜ ਰਹੀ ਆ, ਪਾਣੀ ਤੱਕ ਨਹੀਂ ਪਚ ਰਿਹਾ, ਦੇਰ ਰਾਤ ਉਲਟੀਆਂ ਲੱਗ ਗਈਆਂ। ਇੱਕ ਸੌ ਗਿਆਰਾਂ ਕਿਸਾਨ ਬੈਠੇ ਸੀ, ਉਹਨਾਂ ਦੇ ਵਿੱਚ ਦਸ ਹੋਰ ਕਿਸਾਨ ਜਿਹੜੇ ਨੇ ਉਹ ਮਰਨ ਵਰਤ ਤੇ ਬੈਠ ਗਏ, ਇੱਕ ਸੌ ਇੱਕੀ ਉਹ ਕਿਸਾਨ ਹੋ ਗਏ। ਜਗਜੀਤ ਸਿੰਘ ਡੱਲੇਵਾਲ ਯਾਨੀ ਕਿ ਹੁਣ ਖਨੌਰੀ ਬਾਰਡਰ ਤੇ ਇੱਕ ਸੌ ਬਾਈ ਡੱਲੇਵਾਲ ਬੈਠੇ ਨੇ ਮਰਨ ਵਰਤ ਦੇ ਉੱਤੇ। ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਦਾ ਖਿਆਲ ਰੱਖਣ ਦੇ ਵਾਸਤੇ, ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਦੀ ਚਿੰਤਾ ਕਰਨ ਤੋਂ ਬਾਅਦ ਹੀ ਅੱਜ ਜਿਹੜੇ ਨੇ ਇਹ ਕੇਂਦਰ ਦੇ ਨੁਮਾਇੰਦੇ ਇੱਥੇ ਪਹੁੰਚੇ ਨੇ, ਕਿਉਂਕਿ ਖੁਦਾ ਨਾ ਖਾਸਤਾ ਜੇਕਰ ਜਗਜੀਤ ਸਿੰਘ ਡੱਲੇਵਾਲ ਨੂੰ ਕੁਝ ਹੋ ਜਾਂਦਾ ਤਾਂ ਮਾਹੌਲ ਫਿਰ ਕੀ ਹੁੰਦਾ, ਸਥਿਤੀ ਫਿਰ ਕੀ ਹੁੰਦੀ ਆ, ਤਾਂ ਇਸ ਦੇ ਕਰਕੇ ਕੇਂਦਰ ਦੇ ਵੱਲੋਂ ਇਹ ਨੁਮਾਇੰਦੇ ਭੇਜ ਦਿੱਤੇ ਗਏ ਨੇ। ਕਿਸਾਨ ਕੀ ਕਹਿ ਰਹੇ ਨੇ ਉਹ ਵੀ ਤੁਹਾਨੂੰ ਸੁਣਾਉਂਦੇ ਆ ਕਿ ਆਖਰ ਕਿਸਾਨਾਂ ਦੇ ਵੱਲੋਂ ਇਹ ਪ੍ਰਪੋਜ਼ਲ ਜਿਹੜਾ ਸਵੀਕਾਰ ਕੀਤਾ ਜਾਵੇਗਾ। ਪਰ ਅੱਜ ਜੋ ਇੱਥੇ ਨੁਮਾਇੰਦੇ ਪਹੁੰਚੇ ਨੇ, ਉਸ ਤੋਂ ਬਾਅਦ ਕਿਸਾਨਾਂ ਦਾ ਕੀ
ਹੈ। ਅਸੀਂ ਦੋਨੇ ਫੋਰਮਾਂ ਦੇ ਆਗੂ ਬੈਠੇ ਆ, ਥੋੜੀ ਇਹ ਤੇ ਵਿਚਾਰ ਕਰਕੇ ਦੁਬਾਰਾ ਤੁਹਾਨੂੰ ਦੱਸਦੇ ਹਾਂ। ਸਾਡੇ ਕੋਲੇ ਕੁਝ ਪ੍ਰਪੋਜ਼ਲ ਆਈ ਹੈ, ਅਸੀਂ ਦੋਨੇ ਫੋਰਮਾਂ ਦੇ ਆਗੂ ਬੈਠੇ ਆ, ਥੋੜੀ ਇਹ ਤੇ ਵਿਚਾਰ ਕਰਕੇ ਦੁਬਾਰਾ ਤੁਹਾਨੂੰ ਦੱਸਦੇ ਹਾਂ। ਸਾਡੇ ਕੋਲੇ ਕੁਝ ਪ੍ਰਪੋਜ਼ਲ ਆਈ ਹੈ, ਅਸੀਂ ਦੋਨੇ ਫੋਰਮਾਂ ਦੇ ਆਗੂ ਬੈਠੇ ਆ, ਥੋੜੀ ਇਹ ਤੇ ਵਿਚਾਰ ਕਰਕੇ ਦੁਬਾਰਾ ਤੁਹਾਨੂੰ ਦੱਸ ਹੈ। ਅਸੀਂ ਦੋਨੇ ਫੋਰਮਾਂ ਦੇ ਆਗੂ ਬੈਠੇ ਆ, ਥੋੜੀ ਇਹ ਤੇ ਵਿਚਾਰ ਕਰਕੇ ਦੁਬਾਰਾ ਤੁਹਾਨੂੰ ਦੱਸਦੇ ਹਾਂ। ਸਾਡੇ ਕੋਲੇ ਕੁਝ ਪ੍ਰਪੋਜ਼ਲ ਆਈ ਹੈ, ਅਸੀਂ ਦੋਨੇ ਫੋਰਮਾਂ ਦੇ ਆਗੂ ਬੈਠੇ ਆ, ਥੋੜੀ ਇਹ ਤੇ ਵਿਚਾਰ ਕਰਕੇ ਦੁਬਾਰਾ ਤੁਹਾਨੂੰ ਦੱਸਦੇ ਹਾਂ। ਸਾਡੇ ਕੋਲੇ ਕੁਝ ਪ੍ਰਪੋਜ਼ਲ ਆਈ ਹੈ, ਅਸੀਂ ਦੋਨੇ ਫੋਰਮਾਂ ਦੇ ਆਗੂ ਬੈਠੇ ਆ, ਥੋੜੀ ਇਹ ਤੇ ਵਿਚਾਰ ਕਰਕੇ।